ਸਤਿ ਸ਼੍ਰੀ ਅਕਾਲ ਜੀ, channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਦੱਖਣੀ ਬੀਸੀ ਦੇ ਵਿੱਚ ਲੌਂਗ Weekend ਸਮੇਂ ਗਰਮੀ ਕਾਫੀ ਰਹੇਗੀ ਔਰ ਲਗਭਗ ਦੋ ਹਫ਼ਤਿਆਂ ਦੇ ਮੌਸਮੀ ਖੇਤਰ ਦੇ ਵਿੱਚ ਪਾਰਾ ਵੀ ਚੜ੍ਹ ਰਿਹਾ ਹੈ। ਵੀਰਵਾਰ ਤੋਂ ਸ਼ੁਰੂ ਹੋਈ ਮਿਆਦ ਸੱਤ ਤੋਂ ਵੱਧ ਦਿਨ ਜਿਹੜੀ ਹੈ ਉਹ ਰਹਿ ਸਕਦੀ ਹੈ। ਲੋਅਰ ਮੇਨਲੈਂਡ ਵੀਹ ਤੋਂ ਮੱਧ ਦੇ ਤੀਹ ਡਿਗਰੀ ਰੇਂਜ ਵਿੱਚ ਤਾਪਮਾਨ ਦੇਖੇਗਾ, ਜਿਸ ਦੇ ਵਿੱਚ ਕੋਈ ਮੀਂਹ ਨਹੀਂ ਹੋਵੇਗਾ। ਜੇ ਤੁਸੀਂ ਲੌਂਗ Weekend ਦੇ ਲਈ ਸ਼ਹਿਰ ਤੋਂ ਬਾਹਰ ਕਿਤੇ ਵੀ ਜਾ ਰਹੇ ਹੋ ਤਾਂ ਉੱਥੇ ਕਾਫੀ ਗਰਮੀ ਰਹਿ ਸਕਦੀ ਹੈ। ਬੀਸੀ ਦੇ ਵਿੱਚ ਗਰਮੀ ਪਰਤ ਆਈ ਹੈ। ਤਾਪਮਾਨ ਬੀਤੇ ਦਿਨ ਵੀ ਛੱਤੀ ਦਸ਼ਮਲਵ ਸੈਂਤੀ ਤੱਕ ਜਿਹੜਾ ਉਹ ਦਰਜ ਕੀਤਾ ਗਿਆ। ਵਰਨਨ ਦੇ ਵਿੱਚ ਲਗਭਗ ਸੈਂਤੀ ਡਿਗਰੀ ਦਾ ਇੱਕ ਨਵਾਂ ਰਿਕਾਰਡ ਬਣਿਆ। ਉੱਨੀ ਸੌ ਸੱਤ ਦੇ ਪੁਰਾਣੇ ਨਿਸ਼ਾਨੇ ਨੂੰ ਤੋੜਦਾ ਹੋਇਆ ਇਹ ਨਜ਼ਰ ਆਇਆ। ਲੌਂਗ Weekend ਦੇ ਵਿੱਚ ਇਹ ਹੋਰ ਗਰਮ ਹੋਣ ਜਾ ਰਿਹਾ ਹੈ। ਗਰਮੀ ਦੀਆਂ ਚੇਤਾਵਨੀਆਂ ਲਾਗੂ ਨੇ ਤੇ ਇਹ ਸੰਭਾਵਤ ਤੌਰ ਤੇ ਐਤਵਾਰ ਤੱਕ ਰਹਿਣਗੀਆਂ, ਨਾ ਸਿਰਫ ਓਕਨੈਗਨ ਦੇ ਲਈ ਬਲਕਿ ਥੌਮਸਨ ਖੇਤਰ ਤੇ ਕੈਮਲੂਪਸ ਦੇ ਆਲੇ ਦੁਆਲੇ ਵੀ ਤੀਹ ਦੇ ਮੱਧ ਵਿੱਚ ਉੱਚੇ ਪੱਧਰ ਦੇ ਉੱਤੇ ਰਹੇਗਾ। ਜੇਕਰ ਤੁਸੀਂ ਸੀ ਟੂ ਸਕਾਈ ਦੇਸ਼ ਦੇ ਵਿੱਚ ਜਾ ਰਹੇ ਹੋ ਤਾਂ ਰੇਨ ਜੈਕਟ ਲਿਆਉਣ ਦੀ ਜਿਹੜੀ ਹੈ ਉਹ ਲੋੜ ਹੋਵੇਗੀ, ਕਿਉਂਕਿ ਭਾਫ ਵਾਲਾ ਮੌਸਮ ਵੀ ਮੀਂਹ ਤੇ ਇੱਥੋਂ ਤੱਕ ਕਿ ਗਰਜਾਂ ਦਾ ਖਤਰਾ ਲਿਆ ਰਿਹਾ ਹੈ। ਐਤਵਾਰ ਇੱਕ ਧੁੱਪ ਵਾਲਾ ਦਿਨ ਹੈ। ਖਾਸ ਤੌਰ ਤੇ ਅੱਜ ਦੁਪਹਿਰ ਤੀਹ ਦੇ ਕਰੀਬ ਗਰਮੀ ਕਾਰਨ ਸਭ ਤੋਂ ਜ਼ਿਆਦਾ ਚੇਤਾਵਨੀਆਂ ਨੇ। ਜੇਕਰ ਤੁਸੀਂ ਦੱਖਣੀ ਵੈਨਕੂਵਰ ਟਾਪੂ ਵੱਲ ਜਾ ਰਹੇ ਹੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਗਰਮੀ ਤੋਂ ਥੋੜਾ ਬ੍ਰੇਕ ਮਿਲ ਸਕਦਾ ਹੈ। ਲੋਅਰ ਆਈਲੈਂਡ ਤੇ ਵੀਹ ਤੋਂ ਇੱਕੀ ਡਿਗਰੀ ਤੇ ਪੱਚੀ ਜਾਂ ਛੱਬੀ ਦੇ ਵਿਚਕਾਰ ਤਾਪਮਾਨ ਦੇ ਨਾਲ ਲੌਂਗ Weekend ਤੇ ਅਗਲੇ ਹਫ਼ਤੇ ਤੋਂ ਬਾਅਦ ਪੂਰੀ ਤਰ੍ਹਾਂ ਘੱਟ ਧੁੱਪ ਦਾ ਅਨੁਭਵ ਹੋਵੇਗਾ। ਇਹ ਟਾਪੂ ਤੇ ਉੱਤਰ ਵੱਲ ਬਹੁਤ ਜ਼ਿਆਦਾ ਗਰਮ ਹੋਵੇਗਾ। ਵੈਨਕੂਵਰ ਆਈਲੈਂਡ ਦੇ ਪੂਰਬ ਵਾਲੇ ਪਾਸੇ ਨਨਾਇਮੋ, ਕੋਮਕਸ ਵੈਲੀ ਵਰਗੀਆਂ ਥਾਵਾਂ, ਕੈਂਬੇਲ ਨਦੀ ਤੱਕ ਤੀਹ ਡਿਗਰੀ ਤੱਕ ਦਾ ਉੱਚਾ ਤਾਪਮਾਨ ਹੋਵੇਗਾ ਤੇ ਉਹਨਾਂ ਭਾਈਚਾਰਿਆਂ ਦੇ ਲਈ ਗਰਮੀ ਦੀ ਚੇਤਾਵਨੀ ਵੀ ਹੋਵੇਗੀ। ਸਰੀ ਦੇ ਮੇਅਰ ਆਰਸੀਐਮਪੀ ਨੂੰ ਆਪਣੇ ਸ਼ਹਿਰ ਦੇ ਵਿੱਚ ਰੱਖਣ ਦੇ ਲਈ ਇੱਕ ਅਸਫਲ ਕਾਨੂੰਨੀ ਲੜਾਈ ਦੇ ਲਈ ਫੰਡ ਦੇਣ ਦੇ ਲਈ ਡਾਲਰ ਇੱਕ ਮਿਲੀਅਨ ਤੋਂ ਵੱਧ ਟੈਕਸ ਦਾਤਾ ਦੇ ਪੈਸੇ ਖਰਚਣ ਦੇ ਆਪਣੇ ਫੈਸਲੇ ਦਾ ਬਚਾਅ ਕਰ ਰਹੇ ਨੇ। ਫਰੀਡਮ ਆਫ ਇਨਫੋਰਸਮੈਂਟ ਦੀ ਬੇਨਤੀ ਨੇ ਖੁਲਾਸਾ ਕੀਤਾ ਹੈ ਕਿ ਸ਼ਹਿਰ ਨੇ ਕਾਨੂੰਨੀ ਫੀਸਾਂ ਤੇ ਡਾਲਰ ਇੱਕ ਲੱਖ ਦੋ ਸੌ ਤਿਰਾਸੀ ਹਜ਼ਾਰ ਛਿਆਹਠ ਤੱਕ ਦੇ ਕਰੀਬ ਖਰਚ ਕੀਤਾ ਹੈ, ਪਰ ਲੌਕ ਦਾ ਕਹਿਣਾ ਹੈ ਕਿ ਕੁੱਲ ਲਾਗਤ ਡਾਲਰ ਦੋ ਮਿਲੀਅਨ ਦੇ ਨੇੜੇ ਸੀ। ਬ੍ਰੈਂਡਾ ਲੌਕ ਦਾ ਕਹਿਣਾ ਹੈ ਕਿ ਸਰੀ ਪੁਲਿਸ ਸੇਵਾ ਦੇ ਵਿੱਚ ਤਬਦੀਲੀ ਦੀ ਲਾਗਤ ਨੂੰ ਪੂਰੀ ਤਰ੍ਹਾਂ ਸਮਝ ਲਈ ਨਿਆਇਕ ਸਮੀਖਿਆ ਇੱਕ ਜ਼ਰੂਰੀ ਕਦਮ ਸੀ। ਉਹਨਾਂ ਕਿਹਾ ਕਿ ਇਹ ਮਹੱਤਵਪੂਰਨ ਸੀ ਕਿ ਅਸੀਂ ਸਾਰੀ ਜਾਣਕਾਰੀ ਪ੍ਰਾਪਤ ਕੀਤੀ ਤੇ ਇਸ ਨੂੰ ਬਾਹਰ ਕੱਢਿਆ ਤੇ ਫਿਰ ਮੈਨੂੰ ਲੱਗਦਾ ਹੈ ਕਿ ਇਹ ਜਨਤਾ ਦੇ ਲਈ ਮਹੱਤਵਪੂਰਨ ਸੀ। ਬ੍ਰੈਂਡਾ ਲੌਕ ਮੁਤਾਬਕ ਇਹ ਸਾਰੀ ਪ੍ਰਕਿਰਿਆ ਦਾ ਇੱਕ ਹਿੱਸਾ ਸੀ ਜਿਸ ਵਿੱਚੋਂ ਸਾਨੂੰ ਇਹ ਯਕੀਨੀ ਬਣਾਉਣ ਦੇ ਲਈ ਲੰਘਣਾ ਪਿਆ ਕਿ ਤੁਸੀਂ ਕਿ ਅਸੀਂ ਆਪਣੇ ਹਲਕੇ ਤੇ ਜਿਹੜੇ ਦਰਮਿਆਨੇ ਟੈਕਸ ਦਾਤਾਵਾਂ ਦੀ ਨੁਮਾਇੰਦਗੀ ਕਰਨ ਦੇ ਯੋਗ ਹੋਵਾਂਗੇ। ਲੋਕ ਦਾ ਕਹਿਣਾ ਹੈ ਕਿ ਸਮੀਖਿਆ ਤੋਂ ਪਤਾ ਲੱਗਿਆ ਹੈ ਕਿ ਸਰੀ ਪੁਲਿਸ ਸਰੀ ਟੈਕਸ ਦਾਤਾਵਾਂ ਨੂੰ ਅੰਦਾਜ਼ੇ ਤੋਂ ਲਗਭਗ ਡਾਲਰ ਤਿੰਨ ਸੌ ਮਿਲੀਅਨ ਵੱਧ ਖਰਚ ਕਰੇਗੀ। ਉਹਨਾਂ ਕਿਹਾ ਕਿ ਸਰੀ ਦੇ ਵਸਨੀਕਾਂ ਨੂੰ ਇਸ ਦਾ ਸਹੀ ਲੇਖਾ ਜੋਖਾ ਤੇ ਕੀਮਤ ਜਾਣਨਾ ਚਾਹੀਦੀ ਹੈ।
ਅਸੀਂ ਜਾਣਦੇ ਹਾਂ ਕਿ ਹੁਣ ਤੇ ਸਾਡੇ ਕੋਲ ਸਮੀਖਿਆ ਤੋਂ ਬਿਨਾਂ ਇਹ ਨਹੀਂ ਹੋਵੇਗਾ। ਸੂਬੇ ਨੇ ਉਦੋਂ ਤੋਂ ਤਬਦੀਲੀ ਦਾ ਸਮਰਥਨ ਕਰਨ ਦੇ ਲਈ ਡਾਲਰ ਦੋ ਸੌ ਪੰਜਾਹ ਮਿਲੀਅਨ ਦਾ ਵਾਅਦਾ ਕੀਤਾ ਹੈ। ਸ਼ੁੱਕਰਵਾਰ ਸਵੇਰੇ ਲੈਂਗਲੀ ਦੇ ਵਿੱਚ ਗੋਲੀਬਾਰੀ ਹੋਈ, ਜਿਸ ਤੋਂ ਬਾਅਦ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਲੈਂਗਲੀ ਆਰਸੀਐਮਪੀ ਦਾ ਕਹਿਣਾ ਹੈ ਕਿ ਅੱਧੀ ਰਾਤ ਮਿਲੀ ਗੋਲੀਬਾਰੀ ਦੀ ਰਿਪੋਰਟ ਤੋਂ ਬਾਅਦ ਪੁਲਿਸ ਨੂੰ ਵਿਲੋਬੀ ਨੇੜੇ ਦੋ ਸੌ ਦੋ ਸਟਰੀਟ ਦੇ ਉੱਤੇ ਸੱਤ ਹਜ਼ਾਰ ਬਲਾਕ ਦੇ ਵਿੱਚ ਬੁਲਾਇਆ ਗਿਆ ਸੀ। ਪੁਲਿਸ ਨੂੰ ਦੋ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਰਿਪੋਰਟ ਮਿਲੀ ਸੀ। ਆਰਸੀਐਮਪੀ ਦਾ ਕਹਿਣਾ ਹੈ ਕਿ ਇਹਨਾਂ ਦੇ ਵਿੱਚੋਂ ਇੱਕ ਆਦਮੀ ਦੀ ਮੌਤ ਹੋ ਗਈ ਹੈ। ਗੋਲੀਬਾਰੀ ਅਜੇ ਇਹ ਜਾਣਕਾਰੀ ਇਸ ਵਿੱਚ ਨਹੀਂ ਮਿਲੀ ਹੈ ਕਿ ਇਹ ਨਿਸ਼ਾਨਾ ਬਣਾ ਕੇ ਕੀਤੀ ਗਈ ਹੈ ਜਾਂ ਫਿਰ ਕਿਸੇ ਗੈਂਗ ਦੇ ਨਾਲ ਸੰਬੰਧਿਤ ਹੈ। ਪੁਲਿਸ ਨੇ ਸ਼ੁੱਕਰਵਾਰ ਨੂੰ ਕਿਹਾ ਹੈ ਕਿ ਖੇਤਰ ਨੂੰ ਕਾਫੀ ਸਮੇਂ ਦੇ ਲਈ ਘੇਰ ਲਿਆ ਗਿਆ ਹੈ। ਫਿਲਹਾਲ ਮਾਮਲੇ ਦੀ ਜਾਂਚ ਵੀ ਕੀਤੀ ਜਾ ਰਹੀ ਹੈ ਤੇ ਸਬੂਤਾਂ ਦੇ ਆਧਾਰ ਦੇ ਉੱਤੇ ਅਗਲੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ। ਲਿਬਰਲ ਸਰਕਾਰ ਇਸ ਗੱਲ ਤੇ ਜ਼ੋਰ ਦਿੰਦੇ ਨੇ ਕਿ ਮੈਟਾ ਨੂੰ ਅਜੇ ਵੀ ਇਸ ਦੇ ਆਨਲਾਈਨ ਨਿਊਜ਼ ਐਕਟ ਦੇ ਤਹਿਤ ਨਿਯੰਤਰਿਤ ਕੀਤਾ ਜਾ ਸਕਦਾ ਹੈ, ਕਿਉਂਕਿ ਫੇਸਬੁੱਕ ਤੇ ਇੰਸਟਾਗ੍ਰਾਮ ਉਪਭੋਗਤਾਵਾਂ ਦੀਆਂ ਖਬਰਾਂ ਤੇ ਪਾਬੰਦੀ ਦੇ ਬਾਵਜੂਦ ਲੇਖਾਂ ਨੂੰ ਸਾਂਝਾ ਕਰਨ ਦੇ ਵਿੱਚ ਕਮੀਆਂ ਦੇਖੀਆਂ ਜਾ ਰਹੀਆਂ ਨੇ। ਮੀਡੀਆ ਇਕੋਸਿਸਟਮ ਆਬਜ਼ਰਵੇਟਰੀ ਅਧਿਐਨ ਦੇ ਮੁਤਾਬਕ ਦੂਜੇ ਪਲੇਟਫਾਰਮਾਂ ਤੇ ਸੋਸ਼ਲ ਮੀਡੀਆ ਦੀ ਸ਼ਮੂਲੀਅਤ ਨੂੰ ਵਧਾਉਣ ਦੇ ਯਤਨਾਂ ਦੇ ਬਾਵਜੂਦ ਸੋਸ਼ਲ ਮੀਡੀਆ ਤੇ ਖਬਰਾਂ ਦੀ ਸਮੱਗਰੀ ਦੇ ਨਾਲ ਕੈਨੇਡੀਅਨਾਂ ਦੀ ਕੁੱਲ ਸ਼ਮੂਲੀਅਤ ਤਰਤਾਲੀ ਫੀਸਦੀ ਤੱਕ ਘਟ ਗਈ। ਇੱਕ ਨਵਾਂ ਅਧਿਐਨ ਇਸ ਗੱਲ ਦਾ ਇੱਕ ਗੰਭੀਰ ਪੋਰਟਰੇਟ ਪੇਂਟ ਕਰ ਰਿਹਾ ਹੈ ਕਿ ਕਿਵੇਂ ਮੈਟਾ ਨੇ ਆਪਣੇ ਫੇਸਬੁੱਕ ਤੇ ਇੰਸਟਾਗ੍ਰਾਮ ਪਲੇਟਫਾਰਮਾਂ ਤੇ ਕੈਨੇਡੀਅਨ ਖਬਰਾਂ ਦੀ ਸਮੱਗਰੀ ਨੂੰ ਬਲੌਕ ਕਰਨਾ ਸ਼ੁਰੂ ਕਰਨ ਤੋਂ ਇੱਕ ਸਾਲ ਬਾਅਦ ਸਥਾਨਕ ਕੈਨੇਡੀਅਨ ਨਿਊਜ਼ ਆਊਟਲੈਟ ਦਰਸ਼ਕਾਂ ਤੱਕ ਪਹੁੰਚਣ ਲਈ ਸੰਘਰਸ਼ ਕਰ ਰਹੇ ਨੇ। ਮੀਡੀਆ ਇਕੋਸਿਸਟਮ ਆਬਜ਼ਰਵੇਟਰੀ ਅਧਿਐਨ ਦੇ ਵਿੱਚ ਪਾਇਆ ਗਿਆ ਕਿ ਦੂਜੇ ਪਲੇਟਫਾਰਮਾਂ ਤੇ ਸੋਸ਼ਲ ਮੀਡੀਆ ਦੀ ਸ਼ਮੂਲੀਅਤ ਨੂੰ ਵਧਾਉਣ ਦੇ ਯਤਨਾਂ ਦੇ ਬਾਵਜੂਦ ਸੋਸ਼ਲ ਮੀਡੀਆ ਤੇ ਖਬਰਾਂ ਦੀ ਸਮੱਗਰੀ ਦੇ ਨਾਲ ਕੈਨੇਡੀਅਨ ਦੀ ਕੁੱਲ ਸ਼ਮੂਲੀਅਤ ਤਰਤਾਲੀ ਫੀਸਦੀ ਤੱਕ ਘਟ ਗਈ ਹੈ। ਆਟਵਾ ਵੱਲੋਂ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਆਨਲਾਈਨ ਨਿਊਜ਼ ਐਕਟ ਪਾਸ ਕਰਨ ਤੋਂ ਬਾਅਦ ਸੋਸ਼ਲ ਮੀਡੀਆ ਜਾਇੰਟ ਨੇ ਕੈਨੇਡੀਅਨ ਨਿਊਜ਼ ਸਮੱਗਰੀ ਤੇ ਪਾਬੰਦੀ ਲਗਾ ਦਿੱਤੀ, ਜਿਸ ਤੇ ਤਕਨੀਕੀ ਕੰਪਨੀਆਂ ਨੂੰ ਉਹਨਾਂ ਦੀ ਸਮੱਗਰੀ ਦੀ ਵਰਤੋਂ ਲਈ ਨਿਊਜ਼ ਪ੍ਰਕਾਸ਼ਕਾਂ ਦੇ ਨਾਲ ਸਮਝੌਤਾ ਕਰਨ ਲਈ ਮਜਬੂਰ ਕੀਤਾ। ਅਧਿਐਨ ਦੇ ਵਿੱਚ ਪਾਇਆ ਗਿਆ ਕਿ ਸਥਾਨਕ ਨਿਊਜ਼ ਆਊਟਲੈਟ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਫੇਸਬੁੱਕ ਤੇ ਨਿਰਭਰ ਕਰਦੇ ਨੇ, ਨੂੰ ਖਾਸ ਤੌਰ ਤੇ ਸਖਤ ਮਾਰਿਆ ਗਿਆ ਤੇ ਉਹਨਾਂ ਦੇ ਵਿੱਚੋਂ ਤੀਹ ਫੀਸਦੀ ਹੁਣ ਸੋਸ਼ਲ ਮੀਡੀਆ ਤੇ ਅਕਿਰਿਆਸ਼ੀਲ ਨੇ। ਹਾਲਾਂਕਿ ਸਿਰਫ ਬਾਈ ਫੀਸਦੀ ਕੈਨੇਡੀਅਨ ਇਸ ਗੱਲ ਤੋਂ ਜਾਣੂ ਹਨ ਕਿ ਪਾਬੰਦੀ ਲਾਗੂ ਹੈ। ਖੋਜ ਦੇ ਅਨੁਸਾਰ ਕੈਨੇਡੀਅਨ ਘੱਟ ਖਬਰਾਂ ਆਨਲਾਈਨ ਦੇਖ ਰਹੇ ਨੇ। ਫੇਸਬੁੱਕ ਤੇ ਇੰਸਟਾਗ੍ਰਾਮ ਤੇ ਗਿਆਰਾਂ ਮਿਲੀਅਨ ਘੱਟ ਰੋਜ਼ਾਨਾ ਵਿਊਜ਼ ਦੀ ਜਿਹੜੀ ਹੈ ਉਹ ਟਿਊਨ ਤੱਕ ਗਿਰਾਵਟ ਹੈ। ਇਸ ਦੇ ਨਾਲ ਹੀ ਸਕਰੀਨਸ਼ਾਟ ਵਰਗੀਆਂ ਰਣਨੀਤੀਆਂ ਫੇਸਬੁੱਕ ਤੇ ਇੰਸਟਾਗ੍ਰਾਮ ਦੀ ਵਰਤੋਂ ਕਰਦੇ ਹੋਏ ਆਬਾਦੀ ਦੇ ਇੱਕ ਮਹੱਤਵਪੂਰਨ ਹਿੱਸੇ ਨੂੰ ਕੈਨੇਡੀਅਨ ਉਪਭੋਗਤਾਵਾਂ ਦੇ ਇੱਕ ਤਿਹਾਈ ਤੋਂ ਵੱਧ ਉਹਨਾਂ ਪਲੇਟਫਾਰਮਾਂ ਤੇ ਆਨਲਾਈਨ ਖਬਰਾਂ ਨਾਲ ਜੁੜਨ ਦੀ ਇਜਾਜ਼ਤ ਦੇ ਰਹੀਆਂ ਨੇ। Media ecosystem observatory McGill university ਦੇ ਟੋਰਾਂਟੋ ਯੂਨੀਵਰਸਿਟੀ ਦੀ ਅਗਵਾਈ ਵਾਲੀ ਇੱਕ ਖੋਜ ਪਹਿਲਕਦਮੀ ਨੂੰ ਆਟਵਾ ਤੋਂ ਫੰਡ ਪ੍ਰਾਪਤ ਹੋਏ ਨੇ, ਪਰ ਇਸ ਦੇ ਖੋਜਕਰਤਾ ਸੰਘੀ ਸਰਕਾਰ ਤੋਂ ਸੁਤੰਤਰ ਨੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਲੋਅਰ ਮੇਨਲੈਂਡ ਦੇ ਵਿੱਚ ਕਥਿਤ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਮਾਮਲੇ ਦੇ ਵਿੱਚ ਅੱਠ ਵਿਅਕਤੀਆਂ ਦੇ ਉੱਤੇ ਦੋਸ਼ ਲਗਾਏ ਗਏ ਨੇ। ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਪੰਜ ਵਿਅਕਤੀਆਂ ਅਤੇ ਤਿੰਨ ਔਰਤਾਂ ਤੇ ਕੁੱਲ ਇਕੱਤੀ ਦੇ ਉੱਤੇ ਚਾਰਜ ਲਗਾਏ ਗਏ ਨੇ। ਇਹ ਚਾਰਜ ਸ਼ੀਟ ਲੈਂਗਲੀ ਆਰਸੀਐਮਪੀ ਅਤੇ ਪ੍ਰੋਵਿੰਸ ਦੀ anti gang agency Combined Forces Special Enforcement Unit ਨੇ ਸਾਂਝੀ ਕਾਰਵਾਈ ਤੋਂ ਬਾਅਦ ਲਗਾਏ ਗਏ ਨੇ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਦਸੰਬਰ ਦੋ ਹਜ਼ਾਰ ਬਾਈ ਤੋਂ ਦੋਵਾਂ ਏਜੰਸੀਆਂ ਨੇ ਸਾਂਝੀ ਜਾਂਚ ਸ਼ੁਰੂ ਕੀਤੀ ਸੀ, ਜਿਸ ਦੇ ਨਤੀਜੇ ਵਜੋਂ ਅਪ੍ਰੈਲ ਅਤੇ ਮਈ ਦੋ ਹਜ਼ਾਰ ਤੇਈ ਦੇ ਵਿਚਕਾਰ ਰਿਚਮੰਡ, ਕੋਕਿਟਲਮ, ਸਰੀ ਤੇ ਲੈਂਗਲੀ ਦੇ ਵਿੱਚ ਕਈ ਛਾਪੇਮਾਰੀਆਂ ਕੀਤੀਆਂ ਗਈਆਂ। ਇਹਨਾਂ ਛਾਪੇਮਾਰੀਆਂ ਦੌਰਾਨ ਅੱਠ ਗ੍ਰਿਫਤਾਰੀਆਂ ਸਮੇਤ ਪੈਸਾ, ਹਥਿਆਰ, ਵਾਹਨ ਤੇ ਇਸ ਤੋਂ ਇਲਾਵਾ ਡਰੱਗਜ਼ ਬਣਾਉਣ ਵਾਲਾ ਮਟੀਰੀਅਲ ਵੀ ਜ਼ਬਤ ਕੀਤਾ ਗਿਆ। ਇਸ ਦੌਰਾਨ ਪੁਲਿਸ ਦੇ ਵੱਲੋਂ ਤਿੰਨ ਦਸ਼ਮਲਵ ਸੰਤਾਲੀ ਮਿਲੀਅਨ ਡਾਲਰ ਦੀ ਫੈਂਟਨਿਲ ਅਤੇ ਦੋ ਦਸ਼ਮਲਵ ਛਿਆਨਵੇਂ ਮਿਲੀਅਨ ਡਾਲਰ ਦੀ ਐਮ ਡੀ ਐਮ ਏ ਸਮੇਤ ਕਈ ਨਸ਼ੀਲੇ ਪਦਾਰਥ ਜ਼ਬਤ ਕੀਤੇ ਗਏ। ਜ਼ਿਕਰਯੋਗ ਹੈ ਕਿ ਗ੍ਰਿਫਤਾਰ ਕੀਤੇ ਗਏ ਲੋਕਾਂ ਵਿੱਚੋਂ ਇੱਕ ਨੂੰ ਛੱਡ ਕੇ ਬਾਕੀ ਸਾਰਿਆਂ ਨੂੰ ਚੌਦਾਂ ਅਗਸਤ ਨੂੰ ਪਿਛਲੇ ਸਾਲ ਅਦਾਲਤ ਦੇ ਵੱਲੋਂ ਜ਼ਮਾਨਤ ਦੇ ਉੱਤੇ ਰਿਹਾ ਕਰ ਦਿੱਤਾ ਗਿਆ ਸੀ। ਇੱਕ ਇਕੱਤੀ ਸਾਲਾਂ ਦਾ ਵਿਅਕਤੀ ਇਸ ਮਾਮਲੇ ਦੇ ਵਿੱਚ ਹਾਲੇ ਵੀ ਕਸਟਡੀ ਦੇ ਵਿੱਚ ਹੈ। ਕਾਬਿਲੇ ਗੌਰ ਹੈ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਡਰੱਗਜ਼ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਇੱਕ ਵੱਡਾ ਮੁੱਦਾ ਹੈ, ਜਿਸ ਵਿੱਚ ਸਭ ਤੋਂ ਵੱਡਾ ਕਾਰਨ ਫੈਂਟਨਿਲ ਵਰਗੇ ਟੌਕਸਿਕ ਡਰੱਗਜ਼ ਵੀ ਨੇ। ਇਹਨਾਂ ਖਿਲਾਫ ਬੇਸ਼ੱਕ ਲੰਮੇ ਸਮੇਂ ਤੋਂ ਲੜਾਈ ਲੜੀ ਜਾ ਰਹੀ ਹੈ, ਪਰ ਫਿਲਹਾਲ ਹੋਰ ਕੰਮ ਕਰਨ ਦੀ ਲੋੜ ਹੈ। ਬੀਸੀ ਦੇ ਵਿੱਚ ਦੋ ਹਜ਼ਾਰ ਚੌਵੀ ਵਿੱਚ ਡਰੱਗ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਵਿੱਚ ਨੌਂ ਫੀਸਦ ਦੀ ਕਮੀ ਆਈ ਹੈ, ਪਰ ਇਹ ਆਰਜ਼ੀ ਹੈ ਜਾਂ ਪੱਕੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਪਰ ਨਸ਼ਾ ਤਸਕਰਾਂ ਦੇ ਵੱਲੋਂ ਟੌਕਸਿਕ ਡਰੱਗਜ਼ ਦੀ ਸਪਲਾਈ ਨੂੰ ਵੀ ਨਕੇਲ ਪਾਉਣ ਦੀ ਲੋੜ ਹੈ। ਕੈਨੇਡਾ ਦੇ ਵਿੱਚ ਇੱਕ ਹਾਊਸ ਹੋਲਡ ਆਪਣੀ ਆਮਦਨ ਦਾ ਲਗਭਗ ਅੱਧਾ ਟੈਕਸਾਂ ਦੇ ਰੂਪ ਦੇ ਵਿੱਚ ਉਤਾਰਦਾ ਹੈ। ਫਰੇਜ਼ਰ ਇੰਸਟੀਚਿਊਟ ਵੱਲੋਂ ਕੀਤੇ ਗਏ ਇੱਕ ਤਾਜ਼ਾ ਸਰਵੇ ਦੇ ਅਨੁਸਾਰ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਔਸਤਨ ਕੈਨੇਡੀਅਨ ਫੈਮਿਲੀਜ਼ ਨੇ ਕਿਹਾ ਕਿ ਤਰਤਾਲੀ ਫੀਸਦੀ ਸਿਰਫ ਟੈਕਸਾਂ ਦੇ ਉੱਤੇ ਖਰਚ ਕੀਤਾ ਗਿਆ ਹੈ। ਬਲੈਕ ਸਟਾਰ ਦੀ ਫਾਈਨੈਂਸ਼ੀਅਲ ਪਲੈਨਰ ਸੀਈਓ ਵੈਂਡੀ ਬਰੁਕਹਾਊਸ ਨੇ ਕਿਹਾ ਹੈ ਕਿ ਇਸ ਸਰਵੇ ਦੌਰਾਨ ਜੋ ਵੀ ਅੰਕੜੇ ਸਾਹਮਣੇ ਆਏ ਨੇ, ਉਹ ਬਹੁਤ ਜ਼ਿਆਦਾ ਹੈਰਾਨੀਜਨਕ ਸੀ ਕਿ ਲੋਕਾਂ ਤੇ ਟੈਕਸਾਂ ਦਾ ਬੋਝ ਹੌਲੀ-ਹੌਲੀ ਕਿੰਨਾ ਵਧਿਆ ਹੈ। ਸਰਵੇ ਅਨੁਸਾਰ ਔਸਤ ਪਰਿਵਾਰ ਨੇ ਪਿਛਲੇ ਸਾਲ ਲਗਭਗ ਡਾਲਰ ਇੱਕ ਇੱਕ ਲੱਖ ਨੌ ਹਜ਼ਾਰ ਦੋ ਸੌ ਪੱਚੀ ਦੀ ਕਮਾਈ ਕੀਤੀ ਹੈ ਅਤੇ ਟੈਕਸਾਂ ਤੇ ਇਹ ਛਿਆਲੀ ਹਜ਼ਾਰ ਨੌ ਸੌ ਅਠਾਸੀ ਖਰਚ ਕੀਤੇ। ਹਾਊਸਹੋਲਡ ਔਸਤ ਆਮਦਨ ਡਾਲਰ ਚੁਰੰਜਾ ਹਜ਼ਾਰ ਚਾਰ ਸੌ ਅਠਾਸੀ ਸੀ, ਜਿਸ ਵਿੱਚੋਂ ਡਾਲਰ ਪੱਚੀ ਹਜ਼ਾਰ ਦੋ ਸੌ ਉਨਾਹਠ ਟੈਕਸਾਂ ਤੇ ਖਰਚ ਕੀਤੇ ਗਏ ਸਨ। ਰਿਪੋਰਟ ਅਨੁਸਾਰ ਉੱਨੀ ਸੌ ਇਕਾਹਠ ਤੋਂ ਪਹਿਲਾਂ ਦੇ ਟੈਕਸ ਅਤੇ ਆਮਦਨ ਦੇ ਨੰਬਰਜ਼ ਵੀ ਦੇਖੇ ਗਏ ਹਨ, ਜਿਸ ਅਨੁਸਾਰ ਉਸ ਸਮੇਂ ਔਸਤ ਆਮਦਨ ਪੰਜ ਹਜ਼ਾਰ ਸੀ ਅਤੇ ਟੈਕਸ ਡਾਲਰ ਇੱਕ ਹਜ਼ਾਰ ਛੇ ਸੌ ਪਚੱਤਰ ਸੀ, ਜੋ ਕਿ ਕਮਾਈ ਦਾ ਲਗਭਗ ਤੀਜਾ ਹਿੱਸਾ ਸੀ। ਰਿਪੋਰਟ ਅਨੁਸਾਰ ਸਿਰਫ ਆਮਦਨ ਟੈਕਸ ਹੀ ਅਦਾ ਨਹੀਂ ਕੀਤਾ ਜਾਂਦਾ, ਇਸ ਤੋਂ ਇਲਾਵਾ fuel tax, sales tax, ਪੇਰੋਲ ਟੈਕਸ ਵੀ ਸ਼ਾਮਿਲ ਹੈ। ਫਰੇਜ਼ਰ ਫਰੇਜ਼ਰ ਇੰਸਟੀਚਿਊਟ ਦੇ ਫਾਈਨੈਂਸ ਰਿਸਰਚ ਦੇ ਜੈਕ ਵਾਸ ਨੇ ਕਿਹਾ ਹੈ ਕਿ ਫਿਸਕਲ ਸਾਲ ਦੌਰਾਨ ਸਭ ਕੁਝ ਦੇਖਿਆ ਗਿਆ। ਇਸ ਤੋਂ ਇਲਾਵਾ ਕੈਨੇਡੀਅਨਸ ਹਾਊਸਹੋਲਡ ਵੱਲੋਂ ਫੂਡ, ਮੋਰਗੇਜ, ਰੈਂਟ ਅਤੇ ਕੱਪੜੇ ਖਰੀਦਣ ਤੇ ਵੀ ਖਰਚਾ ਕੀਤਾ ਗਿਆ ਹੈ, ਜਿਸ ਵਿੱਚ ਰਿਹਾਇਸ਼ ਅਤੇ ਤੇਈ ਹਜ਼ਾਰ ਅੱਠ ਸੌ ਨੌਂ ਡਾਲਰ ਫੂਡ ਤੇ ਬਾਰਾਂ ਹਜ਼ਾਰ ਛੇ ਸੌ ਸੱਤ ਡਾਲਰ ਅਤੇ ਕੱਪੜਿਆਂ ਦੀ ਖਰੀਦ ਦੇ ਉੱਤੇ ਪੱਚੀ ਸੌ ਚੌਦਾਂ ਡਾਲਰ ਸਾਲ ਦੌਰਾਨ ਔਸਤਨ ਖਰਚ ਕੀਤੇ ਗਏ ਨੇ। ਕੈਨੇਡੀਅਨ ਟੈਕਸ ਪੇਅਰਸ ਫੈਡਰੇਸ਼ਨ ਦੇ ਇੰਟਰਿਮ ਐਟਲਾਂਟਿਕ ਡਾਇਰੈਕਟਰ ਜੇ ਗੋਲਡਬਰਗ ਨੇ ਕਿਹਾ ਕਿ ਇਸ ਸਮੇਂ Canadians ਦੇ ਲਈ ਅਫੋਰਡੇਬਿਲਟੀ ਵੱਡਾ ਮੁੱਦਾ ਬਣਿਆ ਹੋਇਆ ਹੈ, ਜਿਨ੍ਹਾਂ ਕਿਹਾ ਕਿ ਪੰਜਾਹ ਫੀਸਦ Canadians ਆਪਣੇ ਬਿੱਲਾਂ ਦਾ ਭੁਗਤਾਨ ਕਰਨ ਦੇ ਲਈ ਅਸਮਰਥ ਨੇ ਤੇ ਦੋ ਸੌ ਡਾਲਰ ਤੱਕ ਦੀ ਘਾਟ ਮਹਿਸੂਸ ਕਰ ਰਹੇ ਨੇ, ਜੋ ਕਿ ਇੱਕ ਵੱਡਾ ਕਾਰਨ ਹੈ ਕਿ ਉਹਨਾਂ ਦੇ ਕੋਲ ਸੇਵਿੰਗਸ ਨਹੀਂ ਹੈ। ਰਿਪੋਰਟ ਅਨੁਸਾਰ ਉੱਨੀ ਸੌ ਇਕਾਹਠ ਤੋਂ ਬਾਅਦ ਕੁੱਲ ਟੈਕਸ ਬਿੱਲਾਂ ਦੇ ਵਿੱਚ ਸਤਾਈ ਸੌ ਪੰਜ ਫੀਸਦ ਦਾ ਵਾਧਾ ਹੋਇਆ ਹੈ, ਜਦਕਿ ਰਿਹਾਇਸ਼ ਦਾ ਬਿੱਲ ਦੋ ਹਜ਼ਾਰ ਛੇ ਫੀਸਦ ਵਧੇ ਨੇ। ਫੂਡ ਅਤੇ ਗਰੋਸਰੀ ਅਤੇ ਨੌ ਸੌ ਇੱਕ ਫੀਸਦ ਪੈਸਾ ਵੱਧ ਖਰਚ ਹੋਇਆ ਹੈ। ਗੋਲਡਬਰਗ ਨੇ ਕਿਹਾ ਹੈ ਕਿ ਇਹ ਸਮਾਂ ਹੈ ਕਿ ਹਰ ਪੱਧਰ ਦੀ ਸਰਕਾਰ ਨੂੰ ਟੈਕਸਾਂ ਦੇ ਵਿੱਚ ਕਟੌਤੀ ਕਰਨ ਦੀ ਲੋੜ ਹੈ। ਉਹਨਾਂ ਕਿਹਾ ਕਿ ਜਦੋਂ ਤੱਕ ਅਜਿਹਾ ਨਹੀਂ ਹੁੰਦਾ ਤਾਂ ਲੋਕਾਂ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਉਹ ਸਾਰੇ ਕ੍ਰੈਡਿਟ ਕਟੌਤੀਆਂ ਪ੍ਰਾਪਤ ਕਰ ਸਕਦੇ ਹੋਣ, ਜਿਸ ਦੇ ਵਿੱਚ ਆਰ ਸੀ ਐਮ ਪੀ ਵੀ ਜ਼ਰੂਰੀ ਹੈ, ਕਿਉਂਕਿ ਤੁਸੀਂ ਟੈਕਸਾਂ ਨੂੰ ਕੰਟਰੋਲ ਨਹੀਂ ਕਰ ਸਕਦੇ ਪਰ ਸੇਵਿੰਗਸ ਅਤੇ ਖਰਚਿਆਂ ਦਾ ਬੋਝ ਵੰਡਣ ਦੀ ਕੋਸ਼ਿਸ਼ ਜ਼ਰੂਰ ਕਰ ਸਕਦੇ ਹੋ। ਰਿਪੋਰਟ ਅਨੁਸਾਰ ਇਸ ਤੋਂ ਇਲਾਵਾ ਦੋ ਹਜ਼ਾਰ ਤੇਈ ਦੇ ਵਿੱਚ Canadians ਨੇ ਬੱਚਿਆਂ ਦੀ ਦੇਖਭਾਲ, ਟਰਾਂਸਪੋਰਟੇਸ਼ਨ ਔਰ ਐਂਟਰਟੇਨਮੈਂਟ ਤੇ ਐਜੂਕੇਸ਼ਨ, ਸ਼ਰਾਬ, ਸਮੋਕਿੰਗ, ਟੂਰਿਜ਼ਮ ਦੇ ਲਈ ਵੀ ਤੇਈ ਹਜ਼ਾਰ ਤਿੰਨ ਸੌ ਸਤਾਰਾਂ ਡਾਲਰ ਔਸਤਨ ਖਰਚ ਖਰਚੇ ਨੇ। ਕੈਨੇਡਾ ਦੇ ਵਿੱਚ ਵੱਖ-ਵੱਖ ਸਰਕਾਰਾਂ ਦੇ ਵੱਲੋਂ ਸਮੇਂ-ਸਮੇਂ ਤੇ ਟੈਕਸਾਂ ਦਾ ਬੋਝ ਬੋਝ ਵਧਾਇਆ ਜਾਂਦਾ ਹੈ, ਪਰ ਉਸ ਹਿਸਾਬ ਦੇ ਨਾਲ ਆਮਦਨ ਦੇ ਵਿੱਚ ਵਾਧਾ ਨਾ ਕੈਨੇਡੀਅਨ ਦੇ ਲਈ ਇੱਕ ਵੱਡੀ ਸਿਰਦਰਦੀ ਪੈਦਾ ਕਰ ਰਿਹਾ ਹੈ, ਜਿਸ ਕਾਰਨ ਉਹਨਾਂ ਲਈ ਬਿੱਲਾਂ ਦਾ ਭੁਗਤਾਨ ਕਰਨਾ ਅਤੇ ਸੇਵਿੰਗਸ ਮੁਸ਼ਕਿਲ ਹੈ। ਫਰੇਜ਼ਰ ਇੰਸਟੀਚਿਊਟਸ ਦੀ ਰਿਪੋਰਟ ਇਹ ਦਰਸਾ ਰਹੀ ਹੈ। ਇਸ ਤੋਂ ਇਲਾਵਾ ਕੁਝ ਟੈਕਸਾਂ ਦੇ ਵਿੱਚ ਵਾਧਾ ਸਿਰਫ ਅਪਰ ਕਲਾਸ Canadians ਦੇ ਲਈ ਕਹਿ ਕੇ ਪ੍ਰਚਾਰਿਆ ਜਾਂਦਾ ਹੈ, ਪਰ ਉਸ ਦਾ ਬੋਝ ਜ਼ਿਆਦਾ Canadians ਦੇ ਉੱਤੇ ਨਜ਼ਰ ਆਉਂਦਾ ਹੈ। ਇਨ੍ਹੀਂ ਦਿਨੀਂ ਕੈਪੀਟਲ ਗੇਨਸ ਦੇ ਵਿੱਚ ਕੀਤੀਆਂ ਤਬਦੀਲੀਆਂ ਵੀ ਚਰਚਾ ਦੇ ਵਿੱਚ ਰਹੀਆਂ ਨੇ, ਜਿਸ ਰਾਹੀਂ ਸਰਕਾਰ ਦੇ ਦਾਅਵਿਆਂ ਤੋਂ ਜ਼ਿਆਦਾ ਲੋਕ ਪ੍ਰਭਾਵਿਤ ਹੋਣ ਦਾ ਸ਼ੰਕਾ ਪ੍ਰਗਟਾ ਰਹੇ ਨੇ, ਜਿਸ ਤੋਂ ਅਗਲੇ ਪੰਜ ਸਾਲਾਂ ਦੇ ਵਿੱਚ ਸਤਾਰਾਂ ਬਿਲੀਅਨ ਡਾਲਰ ਦੀ ਆਮਦਨ ਹੋਣ ਦੀ ਆਸ ਪ੍ਰਗਟਾਈ ਜਾ ਰਹੀ ਹੈ। ਗ੍ਰੇਟਰ ਵੈਨਕੂਵਰ ਰੀਅਲਟਰਸ ਦਾ ਕਹਿਣਾ ਹੈ ਕਿ ਖੇਤਰ ਦੇ ਵਿੱਚ ਪਿਛਲੇ ਮਹੀਨੇ ਘਰਾਂ ਦੀ ਵਿਕਰੀ ਇੱਕ ਸਾਲ ਪਹਿਲਾਂ ਨਾਲੋਂ ਪੰਜ ਫੀਸਦੀ ਘਟ ਗਈ ਹੈ। ਬੇਸ਼ੱਕ ਕਿ ਨਵੀਂ ਸੂਚੀਆਂ ਦੀ ਗਿਣਤੀ ਦੇ ਵਿੱਚ ਵੀਹ ਫੀਸਦੀ ਦੀ ਉਛਾਲ ਵੀ ਦੇਖੀ ਗਈ ਹੈ। ਰੀਅਲ ਅਸਟੇਟ ਬਾਡੀ ਦਾ ਕਹਿਣਾ ਹੈ ਕਿ ਪਿਛਲੇ ਮਹੀਨੇ ਮਾਰਕੀਟ ਦੇ ਵਿੱਚ ਕੁੱਲ ਵਿਕਰੀ ਦੋ ਹਜ਼ਾਰ ਤਿੰਨ ਸੌ ਤੇਤੀ ਸੀ, ਜਦੋਂ ਕਿ ਨਵੀਂ ਸੂਚੀ ਪੰਜ ਹਜ਼ਾਰ ਪੰਜ ਸੌ ਸਤਾਨਵੇਂ ਤੱਕ ਪਹੁੰਚ ਗਈ ਸੀ। ਮੈਟਰੋ ਵੈਨਕੂਵਰ ਦੇ ਵਿੱਚ ਸਾਰੀਆਂ ਰਿਹਾਇਸ਼ੀ ਜਾਇਦਾਦਾਂ ਦੇ ਲਈ ਕੰਪੋਜ਼ਿਟ ਬੈਂਚਮਾਰਕ ਕੀਮਤ ਲਗਭਗ ਡਾਲਰ ਇੱਕ ਦਸ਼ਮਲਵ ਦੋ ਮਿਲੀਅਨ ਸੀ ਔਰ ਇਹ ਪਿਛਲੀ ਜੁਲਾਈ ਦੋ ਹਜ਼ਾਰ ਤੇਈ ਤੇ ਜੂਨ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਜ਼ੀਰੋ ਦਸ਼ਮਲਵ ਅੱਠ ਫੀਸਦੀ ਦੀ ਕਮੀ ਹੈ।
ਗ੍ਰੇਟਰ ਵੈਨਕੂਵਰ ਰੀਅਲਟਰਸ ਦੇ ਅਰਥ ਸ਼ਾਸਤਰ ਤੇ ਡਾਟਾ ਮਾਹਰਾਂ ਦੇ ਨਿਰਦੇਸ਼ਕ ਦਾ ਕਹਿਣਾ ਹੈ ਕਿ ਇਹ ਗਿਣਤੀ ਖਰੀਦਦਾਰਾਂ ਦੀ ਹਿਚਕਿਚਾਹਟ ਨੂੰ ਦਰਸਾਉਂਦੀ ਹੈ, ਜੋ ਮਹੀਨੇ ਪਹਿਲਾਂ ਜੁਲਾਈ ਦੇ ਵਿੱਚ ਜਾਰੀ ਸੀ। ਐਂਡਰਿਊ ਲਿਸ ਦਾ ਕਹਿਣਾ ਹੈ ਕਿ bank of Canada the policy ਦਰ ਦੇ ਵਿੱਚ ਇੱਕ ਹੋਰ ਕਟੌਤੀ ਤੇ ਨਵੀਂ ਜਿਹੜੀ ਵਸਤੂ ਸੂਚੀ ਦੀ ਭੀੜ ਦੇ ਬਾਵਜੂਦ ਇਹ ਰੁਝਾਨ ਬਰਕਰਾਰ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਵੀ ਦੇਖਣਾ ਹੈਰਾਨੀਜਨਕ ਹੈ ਕਿ ਟ੍ਰਾਂਜੈਕਸ਼ਨ ਪੱਧਰ ਗਰਮੀਆਂ ਦੇ ਮੱਧ ਬਿੰਦੂ ਦੌਰਾਨ ਇਤਿਹਾਸਕ ਨੇਮਾਂ ਤੋਂ ਹੇਠਾਂ ਰਹਿੰਦੇ ਨੇ, ਜੋ ਬਹੁਤ ਕੁਝ ਕਵਰ ਕਰਦੇ ਨੇ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਐਡਮਿੰਟਨ ਦੇ ਨੇੜੇ ਇੱਕ ਨਾ ਬੁੱਧਿਸਟ ਮੈਡੀਟੇਸ਼ਨ ਸੈਂਟਰ ਦਾ ਉੱਥੇ ਟੈਂਟ ਲੱਗਾ ਹੋਇਆ ਸੀਗਾ ਔਰ ਉਹ ਟੈਂਟ ਜਿਹੜਾ ਕਲੈਪਸ ਕਰ ਗਿਆ, ਕਿਉਂਕਿ ਮੌਸਮ ਜਿਹੜਾ ਸੀ ਖਰਾਬ ਹੋ ਗਿਆ, ਤੇਜ਼ ਹਵਾਵਾਂ ਚੱਲੀਆਂ ਨੇ, ਉਹਦੇ ਨਾਲ ਉਹ ਟੈਂਟ ਜਿਹੜਾ ਸੀ ਕਲੈਪਸ ਹੋ ਗਿਆ ਔਰ ਉਹਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਆ। ਇਹ ਗੱਲ ਘਟਨਾ ਵਾਪਰੀ ਹੈ ਜੀ ਬੁੱਧਵਾਰ ਦੀ ਸ਼ਾਮ ਨੂੰ, ਜਦੋਂ ਉੱਥੇ ਉਸ ਇੱਕ ਵੱਡੇ ਸਾਰੇ ਟੈਂਟ ਦੇ ਵਿੱਚ ਦੁਨੀਆ ਭਰ ਤੋਂ ਲੋਕ ਆਏ ਹੋਏ ਸੀਗੇ। ਕੋਈ ਚਾਰ ਸੌ ਦੇ ਕਰੀਬ ਦੱਸਿਆ ਜਾਂਦਾ ਬੰਦਾ ਇਕੱਠਾ ਹੋਇਆ ਸੀਗਾ, ਵੱਖਰੇ ਵੱਖਰੇ ਦੇਸ਼ਾਂ ਤੋਂ ਆਏ ਹੋਏ ਸੀਗੇ। ਇਹ ਇੱਕ ਕਿਸਮ ਦੀ ਨਾ ਬੁੱਧਿਸਟ ਰਿਟਰੀਟ ਹੁੰਦੀ ਹੈ ਜੀ, ਜਿੱਥੇ ਲੋਕ ਇਕੱਠੇ ਆ ਹੋ ਕੇ ਤੇ ਸੋਚ ਵਿਚਾਰਾਂ ਕਰਦੇ ਨੇ ਔਰ ਦਿਨ ਰਾਤ ਜਿਹੜਾ ਜੀ ਉਹ ਜਿੱਦਾਂ ਮੌਂਕਸ ਰਹਿੰਦੇ ਆ, ਭਿਕਸ਼ੂ, ਉਹ ਉਸੇ ਤਰ੍ਹਾਂ ਦਾ ਹੀ ਜਿਹੜਾ ਇੱਥੇ ਆਪਣਾ ਜੀਵਨ ਬਤੀਤ ਕਰਦੇ ਆ ਓਨੇ ਦਿਨ। ਇਹ ਕੋਈ ਦਸ ਗਿਆਰਾਂ ਦਿਨ ਦਾ ਇਹਨਾਂ ਦਾ ਰਿਟਰੀਟ ਹੁੰਦਾ ਆ, ਉਹਦੇ ਵਿੱਚ ਇਹਨਾਂ ਨੇ ਇਸ ਤਰ੍ਹਾਂ ਆਪਣਾ ਜੀਵਨ ਬਤੀਤ ਕਰਦੇ ਆ। ਪਰ ਉੱਦਣ ਮੌਸਮ ਖਰਾਬ ਹੋਣ ਦੀ ਗੱਲ ਆਖੀ ਤਾਂ ਗਈ ਸੀਗੀ ਮੌਸਮ ਵਿਭਾਗ ਵੱਲੋਂ, ਪਰ ਫੇਰ ਵੀ ਲੋਕਾਂ ਨੂੰ ਸੀ ਕਿ ਸ਼ਾਇਦ ਜਿਹੜੀ ਹਵਾ ਇੱਦਾਂ ਲੰਘ ਜਾਏਗੀ, ਪਰ ਉਹ ਹਵਾ ਜ਼ਿਆਦਾ ਤੇਜ਼ ਹੋਣ ਕਾਰਨ ਜਿਹੜਾ ਉਹ ਟੈਂਟ ਜੀ ਕਲੈਪਸ ਕਰ ਗਿਆ ਔਰ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਬਹੁਤ ਸਾਰੇ ਪਹਿਲਾਂ ਤਾਂ ਉੱਥੇ ਪੁਲਿਸ ਪਹੁੰਚਦੀ ਹੈ ਜੀ ਆਲੇ ਦੁਆਲੇ, ਕਿਉਂਕਿ ਇਹ ਐਡਮਿੰਟਨ ਤੋਂ ਕੋਈ ਸੱਤਰ ਕਿਲੋਮੀਟਰ ਨਾਰਥ ਵੈਸਟ ਦਾ ਇਲਾਕਾ ਹੈ, ਬਾਰ ਹੈਡ ਟਾਊਨ ਆ, ਉਹਦੇ ਨੇੜੇ ਇਹ ਗੱਲ ਵਾਪਰੀ ਆ ਜੀ ਔਰ ਉਹ ਵੈਸਟ ਲੌਕ ਬਾਰ ਹੈਡ ਦਾ ਏਰੀਆ ਵੱਜਦਾ। ਉੱਥੇ ਕੋਈ ਪਹਿਲਾਂ ਪੁਲਿਸ ਵਾਲੇ ਪਹੁੰਚਦੇ ਨੇ, ਪੁਲਿਸ ਵਾਲਿਆਂ ਤੋਂ ਬਾਅਦ ਫਿਰ ਉੱਥੇ ਐਂਬੂਲੈਂਸਸ ਪਹੁੰਚਦੀਆਂ ਨੇ ਔਰ ਫਿਰ ਉੱਥੋਂ ਲੋਕਾਂ ਨੂੰ ਵੱਖਰੇ ਵੱਖਰੇ ਜਿਹੜੇ ਹੌਸਪੀਟਲ ਆ ਉੱਥੇ ਲੈ ਕੇ ਗਏ ਨੇ। ਬਾਰ ਹੈਡ ਦੇ ਵਿੱਚ, ਸੇਂਟ ਅਲਬਰਟ ਤੇ ਯੂਨੀਵਰਸਿਟੀ ਆਫ ਅਲਬਰਟਾ ਐਡਮਿੰਟਨ ਦੇ ਵਿੱਚ ਉਹਨਾਂ ਲੋਕਾਂ ਨੂੰ ਟਰਾਂਸਫਰ ਕੀਤਾ ਜਾਂਦਾ ਆ। ਯਾਨੀ ਕਿ ਕਾਫੀ ਨੱਠ ਭਜਾਈ ਪਈ ਔਰ ਜਿਹੜੇ ਅਲਬਰਟਾ ਦੇ ਮਿਨਿਸਟਰ ਨੇ ਉਹਨਾਂ ਨੇ ਆਪਣਾ ਜਿਹੜਾ ਦੁੱਖ ਦਾ ਇਜ਼ਹਾਰ ਕੀਤਾ ਔਰ ਪਰਿਵਾਰਾਂ ਦੇ ਨਾਲ ਇਹ ਗੱਲ ਜਿਹੜੀ ਆਪਣਾ ਹਮਦਰਦੀ ਜਤਾਈ ਆ ਕਿ ਭਾਈ ਮੈਨੂੰ ਬਹੁਤ ਦੁੱਖ ਹੋਇਆ ਇਸ ਗੱਲ ਦਾ ਜਦੋਂ ਮੈਨੂੰ ਇਹ ਪਤਾ ਲੱਗਾ ਕਿ ਵੈਸਟ ਲੌਕ ਦੇ ਵਿੱਚ ਇਹ ਘਟਨਾ ਇਸ ਤਰ੍ਹਾਂ ਵਾਪਰ ਗਈ ਆ। ਹੁਣ ਲੋਕਾਂ ਲਈ ਇਹ ਵੀ, ਜਿਹੜੇ ਆਰਗੇਨਾਈਜ਼ਰ ਆ ਉਹਨਾਂ ਲਈ ਇਹ ਵੀ ਮੁਸ਼ਕਲ ਬਣ ਗਈ ਕਿ ਭਾਈ ਅਸੀਂ ਇਹ ਜਿਹੜਾ ਪ੍ਰੋਗਰਾਮ ਸੀ ਰਿਟਰੀਟ ਨੂੰ ਇਹਨੂੰ ਕੰਟੀਨਿਊ ਰੱਖੀਏ ਕਿ ਜਾਂ ਜਿਹੜਾ ਬੰਦ ਕਰ ਦਈਏ। ਫਿਰ ਉਹਨਾਂ ਨੇ ਫੈਸਲਾ ਕੀਤਾ ਕਿ ਇਹਨੂੰ ਕੰਟੀਨਿਊ ਹੀ ਰੱਖਿਆ ਜਾਵੇਗਾ। ਔਰ ਦੂਸਰੀ ਗੱਲ ਹੈ ਕਿ ਉਹ ਕਹਿੰਦੇ ਵੀ ਮਾਹੌਲ ਦੇ ਵਿੱਚ ਇੱਕਦਮ ਜਿਹੜਾ ਬਦਲਾਅ ਆ ਉਹ ਜ਼ਰੂਰ ਆ ਗਿਆ। ਆਰ ਸੀ ਐਮ ਪੀ ਪੂਰੇ ਘਟਨਾਕ੍ਰਮ ਦੀ ਇਨਵੈਸਟੀਗੇਸ਼ਨ 'ਚ ਲੱਗੀ ਹੋਈ ਆ ਔਰ ਜਿਹੜੀ ਇੰਸ਼ੋਰੈਂਸ ਵਾਲੇ ਆ ਉਹ ਹਜੇ ਵੇਟ ਕਰ ਰਹੇ ਆ ਕਿ ਕੀ ਇਹਦੇ 'ਚੋਂ ਸਾਨੂੰ ਗੱਲਬਾਤ ਨਿਕਲ ਕੇ ਆਉਂਦੀ ਆ ਤੇ ਉਹਦੇ ਮੁਤਾਬਕ ਉਹ ਜਿਹੜਾ ਜੀ ਉਹ ਕਾਰਵਾਈ ਕਰਨਗੇ, ਕਿਉਂਕਿ ਹਜੇ ਉਹ ਜਿੱਥੇ ਟੈਂਟ ਸੀਗਾ ਉਹਦੇ ਆਲੇ ਦੁਆਲੇ ਟੇਪ ਲੱਗੀ ਹੋਈ ਆ, ਕਿਸੇ ਵਿਅਕਤੀ ਨੂੰ ਜਾਣ ਨਹੀਂ ਉੱਥੇ ਦੇ ਰਿਹਾ ਤਾਂ ਕਿ ਉਹਦੀ ਪੂਰੀ ਘੋਖ ਕੀਤੀ ਜਾ ਸਕੇ ਵੀ ਇਹਦੇ 'ਚ ਹੋਇਆ ਕੀ ਆ। ਦੂਸਰੀ ਖਬਰ ਇਹ ਹੈ ਜੀ ਵੀ ਐਡਮਿੰਟਨ ਦੇ ਵਿੱਚ ਤੁਹਾਨੂੰ ਪਤਾ ਵੀ ਹੈਰੀਟੇਜ ਫੈਸਟੀਵਲ ਮਨਾਇਆ ਜਾਂਦਾ ਆ ਆ ਜਿਹੜਾ ਹਫਤਾ, ਕਿਉਂਕਿ ਲੌਂਗ Weekend ਹੁੰਦਾ ਆ। ਔਰ ਜਿਹੜਾ ਇੱਥੇ ਸਿੱਖ ਫੈਡਰੇਸ਼ਨ ਆਫ ਐਡਮਿੰਟਨ ਵੱਲੋਂ ਪਿਛਲੇ ਕਈ ਦਹਾਕਿਆਂ ਤੋਂ ਜਿਹੜਾ ਜੀ ਆਪਣਾ ਕਲਚਰਲ ਪ੍ਰੋਗਰਾਮ ਤੇ ਨਾਲ ਦੀ ਨਾਲ ਕਬੱਡੀ ਦਾ ਟੂਰਨਾਮੈਂਟ ਜਿਹੜਾ ਆ ਉਹ ਕਰਵਾਇਆ ਜਾਂਦਾ ਆ। ਤੇ ਐਤਕੀ ਵੀ ਚਾਰ ਤੇ ਪੰਜ ਤਰੀਕ ਨੂੰ ਦੋ ਦਿਨ ਨੇ, ਐਤਵਾਰ ਤੇ ਸੋਮਵਾਰ, ਮਿਲਵੁੱਡ ਰਿਕ੍ਰੀਏਸ਼ਨ ਸੈਂਟਰ ਦੀਆਂ ਗਰਾਊਂਡਾਂ ਦੇ ਵਿੱਚ ਇਹ ਜਿਹੜਾ ਜੀ ਤੀਆਂ ਦਾ ਮੇਲਾ, ਬੱਚਿਆਂ ਦੀਆਂ ਦੌੜਾਂ, ਬਜ਼ੁਰਗਾਂ ਦੀਆਂ ਦੌੜਾਂ ਔਰ ਹੋਰ ਕਈ ਫਨ ਗੇਮਸ ਜਿਹੜੀਆਂ ਉਹ ਕਰਵਾਈਆਂ ਜਾਣੀਆਂ ਨੇ ਔਰ ਸੀਪ ਦੀ ਬਾਜੀ ਵੀ ਲੱਗਣੀ ਆ, ਇਨਾਮ ਵੀ ਦਿੱਤੇ ਜਾਣੇ ਨੇ, ਕਾਫੀ ਵੱਡੇ ਇਨਾਮ ਆ ਜੀ। ਔਰ ਕਬੱਡੀ ਜਿਹੜੀ ਹੈ ਸੋਮਵਾਰ ਵਾਲੇ ਦਿਨ ਕਬੱਡੀ ਦੀਆਂ ਟੀਮਾਂ ਛੇ ਆ ਰਹੀਆਂ ਨੇ ਔਰ ਬੜੇ ਫਸਵੇਂ ਮੈਚ ਹੋਣੇ ਆ। ਜਿੰਨੇ ਵੀ ਸ਼ਹਿਰ ਦੇ ਸਾਡੇ ਵਾਸੀ ਆ ਉਹਨਾਂ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਵੀ ਭਾਈ ਇਹ ਦੋਨੋਂ ਦਿਨ ਤੁਸੀਂ ਜਿਹੜਾ ਇਸ ਮੇਲੇ ਦੀ ਹਾਜ਼ਰੀ ਭਰਨੀ ਆ ਔਰ ਤੁਹਾਨੂੰ ਚਾਹ ਪਾਣੀ ਦਾ ਫਿਕਰ ਕਰਨ ਦੀ ਲੋੜ ਨਹੀਂ, ਪਕੌੜੇ, ਜਲੇਬੀਆਂ, ਲੰਗਰ ਉਹ ਉੱਥੇ ਚੱਲਦਾ ਜੀ, ਉਹ ਵੀ ਫ੍ਰੀ। ਸੁਣੀ ਕਿਸੇ ਕਿਸੇ ਹੋਰ ਥਾਂ 'ਤੇ ਤੁਸੀਂ ਇਸ ਤਰ੍ਹਾਂ ਦੀ ਗੱਲਬਾਤ ਚੱਲਦੀ ਕਿ ਫ੍ਰੀ ਮੇਲੇ ਦੇ ਵਿੱਚ ਤੁਹਾਨੂੰ ਜਲੇਬੀਆਂ ਵੀ ਮਿਲਣ ਤੇ ਲੰਗਰ ਵੀ ਮਿਲੇ ਸਾਰਾ ਦਿਨ? ਕਿਉਂਕਿ ਦੇਖੋ ਬੜੇ ਲੋਕ ਆਏ ਹੁੰਦੇ ਨੇ ਬੱਚਿਆਂ ਨੂੰ ਲੈ ਕੇ, ਬੱਚਿਆਂ ਦੀਆਂ ਦੌੜਾਂ ਵੀ ਹੁੰਦੀਆਂ ਆ ਐਤਵਾਰ ਵਾਲੇ ਦਿਨ ਹੋਣੀਆਂ, ਤੇ ਬੀਬੀਆਂ ਨੂੰ ਰਿਕੁਐਸਟ ਆ ਕਿ ਉਹ ਜਿਉਂ ਹੀ ਦੁਪਹਿਰ ਨੂੰ ਉਹ ਆਪਣੇ ਬੱਚਿਆਂ ਨੂੰ ਲੈ ਕੇ ਉੱਥੇ ਆਉਣ ਔਰ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।